ਹੈਲੋ।
ਹਾਂਜੀ ਹਾਂਜੀ।
ਹਾਂਜੀ, ਬੋਲੋ ਜੀ।
ਹਾਂਜੀ, ਕਰ ਲਈ ਰਿਕਾਰਡਿੰਗ ਹੁਣ?
ਹਾਂਜੀ, ਫੋਨ ਕੀਤਾ ਜੀ ਤੁਸੀਂ ਜੀ, ਕੌਣ ਜੀ?
ਹਾਂਜੀ ਹਾਂਜੀ, ਮੈਂ ਰਿਕਾਰਡਿੰਗ ਕਰ ਲਈ ਹੁਣ।
ਨਹੀਂ, ਮਤਲਬ ਸਮਝਿਆ ਨਹੀਂ ਮੈਂ, ਤੁਸੀਂ ਕੌਣ, ਕਿੰਨਾ ਗੱਲ ਕਰਨੀ, ਤੁਸੀਂ ਕਿੱਥੋਂ ਬੋਲਦੇ ਜੀ?
ਤੁਹਾਡੇ ਨਾਲ ਗੱਲ ਕਰਨ ਦੇ, ਵੀਡੀਓ ਤੁਸੀਂ ਪਾਉਂਦੇ ਜੇ ਪਲੇਅਰਾਂ ਦੀ।
ਹਾਂਜੀ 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 ਮੈਂ ਬਾਨਾ ਜੀ।
ਅਕੈਡਮੀ ਦੀ ਬਦਨਾਮੀ ਕਰਦੇ ਜੇ, ਉਹ ਕਾਹਤੋਂ ਕਰਦੇ ਜੀ?
ਨਹੀਂ ਨਹੀਂ, ਦੱਸੋ ਤੁਸੀਂ ਕਿਸ ਕੰਮ ਲਈ ਫੋਨ ਕੀਤਾ ਮੈਨੂੰ?
ਨਹੀਂ, ਤੁਸੀਂ ਇਹ ਦੱਸੋ ਵੀ ਅਕੈਡਮੀ ਦੀ ਬਦਨਾਮੀ ਕਾਹਤੋਂ ਕਰਦੇ ਜੇ?
ਨਹੀਂ ਨਹੀਂ, ਮੈਂ ਤੇ ਜੀ ਜੋ ਆਪਣੀ ਹੱਡ ਬੀਤੀ ਆਪਾਂ ਤੇ ਉਹ ਦੱਸੀ ਦੀ ਹੈ ਜੀ।
ਕਿੱਦਾਂ?
ਜੋ ਵੀ ਆਪਣੀ ਐਕਸਪੀਰੀਅੰਸ ਉੱਥੇ ਰਿਹਾ, ਮੈਂ ਉੱਥੇ ਗਿਆ, ਉਹਨਾਂ ਨਾਲ ਕੀ ਐਕਸਪੀਰੀਅੰਸ ਰਿਹਾ। ਤੁਸੀਂ ਆਪਣਾ ਨਾਮ ਦੱਸੋ ਜੀ, ਤੁਸੀਂ ਆਪਣਾ ਪਹਿਲਾਂ ਨਾਮ ਦੱਸੋ, ਆਪਣਾ ਪਿੰਡ ਦੱਸੋ।
ਕੀ ਐਕਸਪੀਰੀਅੰਸ ਕੀ ਐਕਸਪੀਰੀਅੰਸ ਲੈ ਲਿਆ ਉੱਥੋਂ ਦਾ ਵੀ ਚੁੱਕ ਕੇ ਕੰਟੈਂਟ ਬਣਾਉਣ ਲੱਗ ਪਏ ਜੇ ਕੰਮ ਨਹੀਂ ਗੱਲ ਜਾਣਾ।
ਨਹੀਂ ਨਹੀਂ, ਮੇਰੀ ਗੱਲ ਸੁਣੋ, ਸੁਣੋ ਮੇਰੀ ਮੇਰੀ ਗੱਲ ਤੇ ਸੁਣੋ ਪਹਿਲਾਂ ਜੀ, ਸੁਣੋ ਮੇਰੀ ਗੱਲ ਤੇ ਸੁਣੋ ਪਹਿਲਾਂ, ਗੱਲ ਤੇ ਸੁਣੋ।
ਹਾਂਜੀ ਹਾਂਜੀ, ਦੱਸੋ।
ਮੈਂ ਤੇ ਵੀਡੀਓ ਤੇ ਆਪਣੀ ਪੂਰੀ ਪਛਾਣ ਦੱਸ ਰਿਹਾ, ਆਪਣਾ ਨਾਮ ਦੱਸ ਰਿਹਾ, ਆਪਣੇ ਘਰ ਦਾ ਐਡਰੈਸ ਦੱਸ ਰਿਹਾ, ਸਭ ਕੁਝ ਦੱਸ ਰਿਹਾ। ਤੁਸੀਂ ਆਪਣੀ ਪਛਾਣ ਦੱਸੋ, ਆਪਣਾ ਨਾਮ ਦੱਸੋ, ਆਪਣੇ ਪਿਤਾ ਜੀ ਦਾ ਨਾਮ ਦੱਸੋ, ਆਪਣੇ ਪਿੰਡ ਦਾ ਨਾਮ ਦੱਸੋ, ਫਿਰ ਮੈਂ ਤੁਹਾਡੇ ਨਾਲ ਫਿਰ ਮੈਂ ਤੁਹਾਡੇ ਨਾਲ ਗੱਲ ਕਰਾਂ।
ਸਾਨੂੰ ਕੀ ਲੋੜ ਹੈ ਦੱਸਣ ਦੀ? ਤੁਸੀਂ ਕਿਉਂ ਦੱਸੀਏ?
ਅੱਛਾ, ਮਤਲਬ ਤੁਸੀਂ ਪਛਾਣ ਨਹੀਂ ਦੱਸਣਾ ਚਾਹੁੰਦੇ।
ਨਹੀਂ ਦੱਸਣੀ।
ਤੇ ਤੁਸੀਂ ਕਿੱਥੇ, ਮਤਲਬ ਕਿਹੜੇ ਬਦਮਾਸ਼ਾਂ ਨਾਲ ਤਾਲੁਕ ਰੱਖਦੇ ਹੋ ਫਿਰ? ਤੁਸੀਂ ਕਿਹੜੀ ਗੈਂਗ ਨਾਲ ਰੱਖਦੇ ਹੋ ਜਾਂ ਕਿਹੜੇ ਗਰੋਹ ਨਾਲ ਤਾਲੁਕ ਰੱਖਦੇ ਹੋ?
ਬਦਮਾਸ਼ੀ ਦੀ ਫਾਲਤੂ ਹੈਗੀ ਨਹੀਂ ਕਿ ਬਦਮਾਸ਼ੀ ਨਹੀਂ, ਜਿੰਨਾ ਤੋਂ ਕਬੱਡੀ ਨਹੀਂ ਖੇਡੀ ਜਾਂਦੀ ਉਹ ਬਦਨਾਮ ਕਰਨ ਲੱਗ ਪੈਂਦੇ ਅਕੈਡਮੀਆਂ ਨੂੰ।
ਤੁਸੀਂ ਕਿਉਂ ਮੈਨੂੰ ਫੋਨ ਕੀਤਾ?
ਤੁਹਾਨੂੰ ਪਤਾ ਹੈਗਾ ਅਕੈਡਮੀ ਚੀਜ਼ ਕੀ ਹੈ?
ਮਹਾਰਾਜ, ਅਸੀਂ ਮੈਂ ਤੇ ਤੁਸੀਂ ਲੱਗਦਾ ਮੇਰੀ ਪੂਰੀ ਵੀਡੀਓ ਨਹੀਂ ਦੇਖਦੇ ਹੋ ਤੁਸੀਂ। ਤੁਸੀਂ ਤੁਸੀਂ ਪਿੰਡ ਦੱਸੋ, ਟਾਈਮ, ਤੁਸੀਂ ਤੁਸੀਂ ਪਿੰਡ ਪਿੰਡ ਦੱਸੋ, ਮੈਚ ਦੱਸੋ।
ਹੈਂ, ਵੀਡੀਓ ਤੇ ਮੈਂ ਵੇਖੀ ਤੁਹਾਡੀ ਸਾਰੀ।
ਅਗਰ ਮੈਂ ਨਹੀਂ ਆਂਦਾ ਤੇ ਅਗਰ ਤੁਸੀਂ ਪਿੰਡ ਦੱਸੋ, ਮੈਚ ਦੱਸੋ ਖੇਡਣ ਵਾਲਾ, ਤੁਸੀਂ ਆਪਣਾ ਪਲੇਅਰ ਲੈ ਕੇ ਖੜੇ ਕਰੋ ਵਿੱਚ।
ਹੈਂ,
ਮੈਂ ਤੇ ਅਰੇ ਮੈਂ ਤੇ ਪੁਰਾਣੀ ਕਬੱਡੀ ਖੇਡਣਾ ਚਾਹੁੰਦਾ ਤੁਹਾਡੇ ਨਾਲ, ਜਿਹੜੀ ਪਾਕਿਸਤਾਨ ਹਜੇ ਚਪੇੜਾਂ ਵਾਲੀ ਖੇਡਦੇ ਐ।
ਨਹੀਂ ਦੱਸ ਵੀ ਤੂੰ ਮਾਮਾ ਆਪਦਾ ਤੂੰ ਬੱਚੇ ਬੁੱਚੇ ਸਾਂਭ, ਨੌਕਰੀ ਨੌਕਰੀ ਕਰ, ਤੂੰ ਕੀ ਲੈਣਾ ਇਹਨਾਂ ਚੀਜ਼ਾਂ ਚੋਂ?
ਪਤਾ ਕੀ ਹੁੰਦਾ ਹੈ, ਦੇਖੋ ਉਸ ਬੰਦੇ ਦੀ ਵੈਲਿਊ, ਉਹ ਬੰਦਾ ਖਰਾ ਆਦਮੀ ਜਿਹੜਾ ਆਪਣੀ ਪਛਾਣ ਦੱਸੇ, ਜਿਹੜਾ ਆਪਣੀ ਪਛਾਣ ਨਾ ਦੱਸੇ ਉਹ ਬੰਦੇ ਦੀ ਕੋਈ ਵੈਲਿਊ ਨਹੀਂ।
ਤੂੰ ਬੜਾ ਖਰਾ ਵਾ, ਇੱਕ ਦਿਨ ਆ ਕੇ ਇੱਥੇ ਅਕੈਡਮੀ ਦੇ ਰੌਲਾ ਪਾਉਣ ਡਿਆ ਸੋਸ਼ਲ ਮੀਡੀਆ ਤੇ ਵੀ ਏਦਾਂ ਓਦਾਂ ਬਦਨਾਮ ਕਰਨ ਦੀ।
ਨਹੀਂ ਨਹੀਂ, ਤੁਸੀਂ ਚੰਗਾ ਤੁਸੀਂ ਫੋਨ ਕਰਤਾ ਜੀ। ਮੈਂ ਤੇ ਦੇਖੋ ਆਲਰੇਡੀ ਆਲਰੇਡੀ ਮੈਂ ਤੇ ਇੱਥੇ Delhi crime branch, A C P, commissioner, deputy, ਮੈਂ ਹਰ ਜਗ੍ਹਾ ਕੰਪਲੇਨ ਆਲਰੇਡੀ ਦਿੱਤੀ ਹੋਈ ਹੈ। ਮੈਂ ਤੇ ਸਿਰਫ ਵੇਟ ਹੀ ਕਰ ਰਿਹਾ ਸੀਗਾ ਕਿ ਤੁਹਾਡੇ ਉੱਥੋਂ ਕਿਸੇ ਬਦਮਾਸ਼ੀ ਦਾ ਫੋਨ ਆਵੇ, ਤੁਸੀਂ ਧਮਕਾਓ। ਤੁਸੀਂ ਫੋਨ ਕਰਤਾ ਅੱਜ। ਤੇ ਅੜਤਾਲੀ ਅੜਤਾਲੀ ਘੰਟੇ ਅੜਤਾਲੀ ਘੰਟੇ ਦੇ ਤੁਹਾਡੇ ਤੁਹਾਡੇ ਅੜਤਾਲੀ ਘੰਟੇ ਦੇ ਅੰਦਰ ਅੰਦਰ ਕਾਰਵਾਈ ਹੋਏਗੀ ਤੁਹਾਡੇ ਉੱਪਰ।
ਕਿੱਦਾਂ ਕਿੱਦਾਂ?
ਤੁਸੀਂ ਤੁਸੀਂ ਧਮਕਾਉਣ ਲਈ ਫੋਨ ਕੀਤਾ ਨਾ ਮੈਨੂੰ
ਹਾਂ, ਧਮਕਾਉਣ ਲਈ ਕਾਹਤੋਂ ਕਿੱਦਾਂ ਅਸੀਂ ਕਾਹਤੋਂ ਧਮਕਾਉਣਾ?
ਤੁਸੀਂ?
ਅਸੀਂ ਗੱਲ ਕਰਨ ਦੇ ਵੀ ਤੁਸੀਂ ਤੁਸੀਂ ਓਦਾਂ ਦੀ ਅਕੈਡਮੀ ਨੂੰ ਬਦਨਾਮ ਕਾਹਤੋਂ ਕਰਦੇ ਜੀ?
ਤੇ ਫਿਰ ਦੱਸੋ ਆਪਣੀ ਪਛਾਣ, ਆਪਣੀ ਪਛਾਣ ਦੱਸੋ ਵੀਰ ਜੀ। ਅਰੇ ਤੇ ਆਪਣੀ ਪਛਾਣ ਤੇ ਦੱਸੋ।
ਪਲੇਅਰਾਂ ਨੂੰ ਪਲੇਅਰਾਂ ਨੂੰ ਨਹੀਂ, ਤੁਸੀਂ ਪਲੇਅਰਾਂ ਨੂੰ, ਅਕੈਡਮੀ ਨੂੰ, ਸਾਰੀਆਂ ਚੀਜ਼ਾਂ ਨੂੰ ਬਦਨਾਮ ਕਾਹਤੋਂ ਕਰਨ ਦੇ ਜੇ ਜੇ ਤੁਹਾਨੂੰ ਪਤਾ ਹੀ ਨਹੀਂ ਕੋਈ?
ਅਰੇ ਭਾਈ, ਸਵਾਲ ਸਵਾਲ ਪੁੱਛੋਗੇ ਪਹਿਲਾਂ ਆਪਣੀ ਪਛਾਣ, ਪਹਿਲਾਂ ਆਪਣੀ ਪਛਾਣ ਤੇ ਦੱਸੋਗੇ।
ਤੁਸੀਂ ਆਪਣੇ ਸੋਸ਼ਲ ਮੀਡੀਆ ਤੇ ਨਹੀਂ, ਤੁਸੀਂ ਆਪਣੇ ਸੋਸ਼ਲ ਮੀਡੀਆ ਤੇ ਵਿਊ ਲੈਣ ਲਈ ਵਿਊ ਲੈਣ ਦੇ ਚੱਕਰ ਤੁਸੀਂ ਪਲੇਅਰਾਂ ਨੂੰ ਬਦਨਾਮ ਕਰਦੇ, ਇਹਨਾਂ ਨੇ ਇੰਨੇ ਇੰਨੇ ਸਾਲ ਹੋ ਚੱਲੇ ਮਿਹਨਤ ਕਰਦਿਆਂ, ਤੁਸੀਂ ਉਹਨਾਂ ਦਾ ਕੀ ਵੇਖ ਲਿਆ?
ਨਹੀਂ ਨਹੀਂ, ਤੇ ਤੁਸੀਂ ਆਪਣੀ ਪਛਾਣ ਕਿਉਂ ਨਹੀਂ ਦੱਸ ਰਹੇ?
ਹੁਣ ਮੰਨ ਲਓ ਪੰਦਰਾਂ ਹਜ਼ਾਰ ਰੁਪਇਆ ਜੇ ਲੈਂਦੇ ਆ ਤੇ ਉਹ 'ਚ ਖੁਰਾਕ ਵੀ ਖਵਾਉਂਦੇ ਆ, ਚਾਰ ਦਿਨ ਬੱਕਰਾ ਖਵਾਉਂਦੇ ਆ, ਦੋ ਦਿਨ ਮੀਟ ਖਵਾਉਂਦੇ ਆ, ਪਨੀਰ ਖਵਾਉਂਦੇ ਆ, ਤੇ ਤੁਸੀਂ ਉਹਨਾਂ ਦਾ ਕੀ ਵੇਖ ਲਿਆ?
ਹੂੰ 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 ਅਰੇ ਮੈਂ ਦੱਸ ਰਿਹਾ, ਤੁਸੀਂ ਆਪਣੀ ਪਛਾਣ ਤੇ ਦੱਸੋ।
ਮੇਰੇ ਇੱਕ ਹੈਗਾ ਤੁਹਾਨੂੰ ਤੇ ਕੰਟੈਂਟ ਤੇ
ਮੈਂ ਤਾਂ ਹੀ ਤੁਹਾਡੀ ਗੱਲ ਦਾ ਮੈਂ ਤੁਹਾਡੀ ਗੱਲ ਦਾ ਜਵਾਬ ਉਦੋਂ ਦੇਵਾਂ ਜਦੋਂ ਤੁਸੀਂ ਆਪਣੀ ਪਛਾਣ ਦੱਸੋ ਮੈਨੂੰ।
ਨਾ ਦੱਸੋ ਦੱਸੋ ਪਛਾਣ ਕਾਹਦੀ ਦੱਸੀਏ, ਤੁਸੀਂ ਦੱਸੋ ਨਾ।
ਤੁਸੀਂ ਕੌਣ ਬੋਲਦੇ ਹੋ ਜੀ? ਆਪਣਾ ਨਾਮ ਤੇ ਦੱਸੋ।
ਨਹੀਂ ਪਲੇਅਰ, ਮੈਂ ਪਲੇਅਰ ਬੋਲਦਾ।
ਪਲੇਅਰ ਦਾ ਕੋਈ ਨਾਮ, ਤੁਹਾਡੇ ਘਰਦਿਆਂ ਨੇ ਕੋਈ ਨਾਮ ਤੇ ਰੱਖਿਆ ਹੋਏਗਾ ਤੁਹਾਡਾ ਜੀ।
ਯਾਰ ਨਹੀਂ ਮੇਰੇ ਘਰਦਿਆਂ ਨੇ, ਜਦੋਂ ਬਣੂਗਾ ਉਦੋਂ ਕਬੱਡੀ ਵਾਲੇ ਆਪੇ ਨਾਂ ਰੱਖ ਦੇਣਗੇ।
ਨਹੀਂ ਨਹੀਂ ਬਈ ਦੇਖੋ, ਮੈਂ ਤੇ ਤਾਂ ਗੱਲ ਕਰ ਸਕਦਾ ਤੁਹਾਡੇ ਨਾਲ ਅਗਰ ਤੁਸੀਂ ਪਛਾਣ ਦੱਸੋ। ਅਗਰ ਤੁਸੀਂ ਪਛਾਣ ਨਹੀਂ ਦੱਸਦੇ ਤੇ ਦੇਖੋ ਜੀ, ਮੈਂ ਤੁਹਾਡੇ ਨਾਲ ਗੱਲ ਨਹੀਂ ਕਰ ਸਕਦਾ।
ਨਹੀਂ ਨਹੀਂ ਤੁਸੀਂ ਬਦਨਾਮ ਕਾਹਤੋਂ ਕਰਦੇ ਜੇ ਪਲੇਅਰਾਂ ਨੂੰ?
ਨਾ ਆਪਾਂ ਬਦਨਾਮ ਨਹੀਂ, ਆਪਾਂ ਤਾਂ ਇੱਕਦਮ ਸੱਚ ਦੱਸੀਦਾ ਹੈ। ਹੋਰ ਪਬਲਿਕ ਪਬਲਿਕ ਪੂਰੀ ਕਹਿੰਦੀ ਹੈ ਕਿ ਹਾਂ ਵੀ ਇੱਕਦਮ ਸੱਚ ਦੱਸਿਆ ਇਸ ਬੰਦੇ ਨੇ ਬਾਹਰੋਂ ਆ ਕੇ।
ਨਹੀਂ ਤੁਸੀਂ ਸਾਜੀ ਦੇ ਹੀ ਪਾਈ ਜਾਂਦੇ, ਸੰਦੀਪ ਦੋਦੇ ਦੇ ਪਾਈ ਜਾਂਦੇ, ਕਹੀ ਜਾਂਦੇ ਵੀ ਇਹ ਇਹਨਾਂ ਨੂੰ ਇੱਥੇ ਵਾਰਨਾ ਨਹੀਂ ਚਾਹੀਦਾ। ਤੁਹਾਡਾ ਕੀ ਹੱਕ ਹੁੰਦਾ? ਤੁਹਾਡਾ ਕੋਈ ਰਾਈਟ ਹੈਗਾ?
ਬਿਲਕੁਲ ਰਾਈਟ ਹੈਗਾ ਜੀ ਮੇਰਾ ਮੇਰਾ ਮੈਂ- ਸਾਡਾ ਪੰਜਾਬ ਹੈ, ਅਸੀਂ ਪੰਜਾਬ ਨਾਲ ਪਿਆਰ ਕਰਦੇ ਹਾਂ।
ਕੀ ਰਾਈਟ ਤੁਹਾਡੇ ਕੋਲ? ਨਹੀਂ ਤੁਹਾਡੇ ਕੋਲ ਕੀ ਰਾਈਟ? ਨਹੀਂ ਤੇਰੇ ਘਰੋਂ ਖਾਂਦੇ ਖੁਰਾਕ ਆ ਗਏ ਉਹ?
ਨਹੀਂ, ਅਸੀਂ ਪੰਜਾਬ ਅਸੀਂ ਪੰਜਾਬ ਨੂੰ ਪਿਆਰ ਕਰਦੇ ਹਾਂ ਬਈ।
ਨਹੀਂ ਤੂੰ ਘਰੇ ਖਾਂਦੇ ਆ ਫਿਰ ਤੂੰ ਪੰਜਾਬ ਦਾ ਨਹੀਂ?
ਅਸੀਂ ਥੋੜ੍ਹਾ ਨਾ ਅਸੀਂ ਥੋੜ੍ਹਾ ਨਾ ਅਸੀਂ ਥੋੜ੍ਹਾ ਨਾ ਰੋਡਾਂ ਤੇ ਅਸੀਂ ਥੋੜ੍ਹਾ ਨਾ ਰੋਡਾਂ ਰੋਡਾਂ ਤੇ ਇੱਦਾਂ ਤੁਰਨ ਦੇਵਾਂਗੇ ਕਿਸੇ ਨੂੰ ਵੀ। ਕੋਈ ਵੀ ਪੰਜਾਬ 'ਚ ਆ ਕੇ ਆਪਣਾ ਡੇਰਾ ਥੋੜ੍ਹਾ ਲਾ ਲੇਗਾ।
ਨਹੀਂ ਉਹ ਤੁਹਾਡੇ ਘਰੋਂ ਥੋੜਾ ਖੁਰਾਕ ਖਾਂਦੇ ਸ਼ਾਜੀ ਹੋ ਗਿਆ, ਸੰਦੀਪ ਦੋਦਾ ਹੋ ਗਿਆ, ਪਲੇਅਰ ਆ।
ਮੈਂ ਕਹਿੰਦਾ ਅਗਰ ਮੇਰੇ ਅਗਰ ਮੇਰੇ ਘਰ ਅਗਰ ਅਗਰ ਸਾਡੇ ਘਰੋਂ ਨਹੀਂ ਖਾਂਦੇ ਤੇ ਆਪਣਾ ਪੰਜਾਬ ਚੋਂ ਬਾਹਰ ਜਾਣ ਬਈ।
ਨਹੀਂ ਉਹ ਪੰਜਾਬ ਦੇ ਵਸਨੀਕ, ਉਹ ਪੰਜਾਬ 'ਚ ਰਹਿਣਾ ਉਹਨਾਂ ਨੇ, ਉਹ ਇੱਥੇ ਰਹਿ ਕੇ ਮਿਹਨਤ ਕਰਦੇ ਆ।
ਉਹਨਾਂ ਦਾ ਕੀ ਕੀ ਤਾਲੁਕ ਹੈ? ਉਹਨਾਂ ਦਾ ਪੰਜਾਬ ਨੂੰ ਕੀ ਦੇਣਾ ਉਹਨਾਂ ਦੀ?
ਗੱਗੀ ਖੀਰਾਂ ਵਾਲੇ ਨੇ ਸਾਰੇ ਪਲੇਅਰਾਂ ਨੂੰ ਤੁਸੀਂ ਬਦਨਾਮ ਕਰਦੇ, ਤੁਹਾਡੇ ਕੋਲ ਕੋਈ ਹੱਕ ਹੈਗਾ ਵਾ?
ਅੱਛਾ, ਉਹ ਮਿਹਨਤ ਕਰਦੇ ਹੈ। ਤੁਸੀਂ ਤੁਸੀਂ ਇੱਕ ਕੰਮ ਕਰੋ ਨਾ, ਤੁਸੀਂ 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 ਆਪਣਾ ਟਾਈਮ ਰੱਖੋ, face to face face to face ਗੱਲ ਕਰ ਲਓ।
ਤੁਹਾਡੇ ਕੋਲ ਹੱਕ ਜਾਂਦੇ ਹੈਂ? ਮੇਰੀ ਗੱਲ ਸੁਣ, ਤੇਰੇ ਤੋਂ ਮੈਂ ਤੇਰੇ ਤੋਂ ਮਿਹਨਤ ਨਹੀਂ ਲੱਗੀ ਤਾਂ ਤੂੰ ਕਬੱਡੀ ਨਹੀਂ ਖੇਡੀ ਗਈ, ਤੂੰ ਬਦਨਾਮ ਕਰੀ ਜਾਂਦਾ
ਨਹੀਂ ਨਹੀਂ, ਤੁਸੀਂ ਫੇਸ ਟੂ ਫੇਸ ਗੱਲ ਕਰ ਲਓ ਨਾ ਮੇਰੇ ਨਾਲ, ਫੇਸ ਟੂ ਫੇਸ ਗੱਲ ਕਰੋ।
ਹੈਂ। ਫੇਸ ਟੂ ਫੇਸ ਕਿਉਂ ਕਰੀਏ? ਤੂੰ ਆ ਜਾ, ਕੋਈ ਨਹੀਂ।
ਅਰੇ ਅਰੇ ਮੇਰੀ ਗੱਲ ਸੁਣੋ, ਮੈਂ ਮੇਰੀ ਗੱਲ ਸੁਣੋ, ਮੇਰੇ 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 ਦਾਦੇ ਪੜਦਾਦਿਆਂ ਦਾ ਮੇਰੇ ਅੰਦਰ ਇੰਨੀ ਇੰਨੀ ਦਲੇਰੀ ਇੰਨੀ ਦਲੇਰੀ ਹੈ, ਮੈਂ ਸਾਢੇ ਪੰਜ ਸੌ ਕਿਲੋਮੀਟਰ ਇਕੱਲਾ ਆ ਸਕਦਾ ਤੁਹਾਡੇ ਨਾਲ ਗੱਲ ਕਰਨ ਲਈ।
ਦੱਸ ਕਿੱਥੇ ਆਈਏ, ਅਸੀਂ ਆ ਜਾਈਏ, ਕਿੱਥੇ ਆਈਏ, ਦੱਸ ਕਿੱਥੇ ਆਈਏ? ਦੱਸ ਮੇਰੀ ਗੱਲ ਸੁਣ। ਹਾਂ ਤੇ ਕੋਈ ਗੱਲ ਨਹੀਂ, ਅਸੀਂ ਆ ਜਾਂਦੇ।
ਤੋ ਤੁਸੀਂ ਤੁਸੀਂ ਆਪਣੇ ਤੁਸੀਂ ਆਪਣੇ ਪਿੰਡੋਂ ਨਹੀਂ ਬਾਹਰ ਆਓਗੇ ਗੱਲ ਕਰਨ ਲਈ, ਮੈਨੂੰ ਇਹ ਵੀ ਪਤਾ ਹੈ।
ਦੱਸ ਲੋਕੇਸ਼ਨ ਘੱਲ ਆਈਏ, ਲੋਕੇਸ਼ਨ ਘੱਲ ਅਸੀਂ ਆ ਜਾਂਦੇ ਹਾਂ।
ਹੈਂ, ਮੈਂ ਆਪਣੀ ਮੈਂ ਸਾਢੇ ਪੰਜ ਸੌ ਕਿਲੋਮੀਟਰ ਆਪਣੇ ਇੱਥੋਂ ਚੱਲ ਕੇ ਤੁਹਾਡੇ ਕੋਲ ਆ ਸਕਦਾ, ਪਰ ਤੁਸੀਂ ਆਪਣੀ ਪਛਾਣ ਨਹੀਂ ਦੱਸ ਰਹੇ ਮੈਨੂੰ।
ਕੋਈ ਗੱਲ ਨਹੀਂ, ਅਸੀਂ ਆਉਂਦੇ ਹਾਂ। ਤੂੰ ਤੂੰ ਫਿਰ ਤੂੰ ਭੈਣਾਂ ਨਾਲ ਵੀ ਨਾਲੇ ਜਿੰਨਾ ਪਲੇਅਰਾਂ ਨੂੰ ਤੂੰ ਭੰਡਦਾ ਵਾ, ਅਸੀਂ ਸਾਰੇ ਪਲੇਅਰਾਂ ਨੂੰ ਨਾਲ ਲੈ ਕੇ ਆਉਂਦੇ ਹਾਂ।
ਜਦੋਂ ਕਿੰਨਾ ਕਿੰਨਾ ਡਰ ਕਿੰਨਾ ਡਰ ਤੁਹਾਡੇ ਅੰਦਰ। ਨਹੀਂ ਨਹੀਂ, ਤੁਸੀਂ ਤੁਹਾਡੇ ਅੰਦਰ ਡਰ ਦੇਖੋ ਕਿੰਨਾ, ਤੁਸੀਂ ਆਪਣੀ ਪਛਾਣ ਨਹੀਂ ਦੱਸ ਰਹੇ, ਆਪਣਾ ਨਾਂ ਨਹੀਂ ਦੱਸ ਰਹੇ।
ਵਰਕਾ ਦਾ ਸਾਨੂੰ ਦੱਸ ਤੇਰਾ, ਤੂੰ ਤੇ ਸਿਰੇ ਦੀ ਚਵਲ ਬੰਦਾ, ਤੂੰ ਤੇਰਾ ਡਰ ਸਾਨੂੰ ਕਾਹਦਾ?
ਬਈ ਬਈ ਦੇਖੋ ਲੱਖ ਦੇਖੋ ਹਜ਼ਾਰਾਂ ਹਜ਼ਾਰਾਂ ਲੱਖਾਂ ਲੋਕ ਹੈ ਸੁਣ ਰਹੇ ਤੁਹਾਡੀ ਮੇਰੀ ਗੱਲ, ਸਾਰੇ ਸੁਣ ਰਹੇ ਆ, ਦੇਖੋ ਲਾਈਵ ਸਾਰੇ ਸੁਣ ਰਹੇ ਲਾਈਵ ਇੱਕਦਮ।
ਸੁਣੀ ਨਹੀਂ ਸਾਨੂੰ ਕੀ
ਤੇ ਲਾਈਵ ਲਾਈਵ ਦੇ ਅੰਦਰ ਲਾਈਵ ਦੇ ਅੰਦਰ ਲੋਕੀ ਇਹ ਵੀ ਇਹ ਵੀ ਦੇਖ ਰਹੇ, ਇਹ ਵੀ ਇਹ ਵੀ ਇਹ ਵੀ ਤੁਹਾਡਾ ਹੀ ਤੁਹਾਡਾ ਹੀ ਮਾਈਨਸ ਪੁਆਇੰਟ ਹੈ।
ਅਸੀਂ ਪਲੇਅਰਾਂ ਦੀ ਗੱਲ ਕਰਨੀ, ਤੂੰ ਪਲੇਅਰਾਂ ਨੂੰ ਭੰਡਣ ਦਿਆ, ਤੇਰਾ ਕੀ ਹੱਕ ਹੁੰਦਾ ਪਲੇਅਰਾਂ ਨੂੰ ਭੰਡਣ ਦਾ?
ਨਹੀਂ, ਤੁਹਾਡਾ ਹੀ ਮਾਈਨਸ ਪੁਆਇੰਟ ਹੈ ਕਿ
ਤੂੰ ਉਹਨਾਂ ਨੂੰ ਕਹੀ ਜਾਂਦਾ ਵੀ ਇਹ ਗੁੱਜਰ ਇੱਥੇ ਮੱਝਾਂ ਚਾਰਦੇ ਆ, ਇਹ ਪਿੰਡ ਪਿੰਡ ਤੁਰੇ ਫਿਰ, ਤੇਰਾ ਕੀ ਹੱਕ ਬਣਦਾ? ਤੇਰਾ ਕੋਈ ਰਾਈਟ ਹੈਗਾ ਵਾ? ਉਹ ਇੰਨੀ ਮਿਹਨਤ ਕਰਕੇ ਇੱਥੇ ਉਹਨਾਂ ਨੇ ਆਪਣੀ ਸਟਰਗਲ ਕੀਤੀ ਹੈ, ਤੇਰਾ ਕੀ ਰਾਈਟ ਉਹਨਾਂ ਨੂੰ ਗਲਤ ਬੋਲਣ ਦਾ?
ਬਿਲਕੁਲ ਰਾਈਟ, ਬਿਲਕੁਲ ਬਿਲਕੁਲ ਰਾਈਟ, ਬਿਲਕੁਲ ਰਾਈਟ ਹੈ, ਬਿਲਕੁਲ ਰਾਈਟ ਹੈ ਮੇਰਾ ਜੀ। ਪੰਜਾਬ ਪੰਜਾਬ ਦਾ ਵਾਤਾਵਰਨ ਪਰਿਆਵਰਨ ਖਰਾਬ ਕਰ ਰਹੇ ਪੂਰਾ ਪੰਜਾਬ ਦਾ।
ਨਹੀਂ ਤੇਰਾ ਕੀ ਰਾਈਟ ਉਹਨਾਂ ਨੂੰ ਗਲਤ ਬੋਲਣ ਦਾ? ਤੂੰ ਇਹ ਦੱਸ, ਤੂੰ ਚੁੱਕ ਕੇ ਵਿਊ ਲੈਣ ਦੇ ਪਿੱਛੇ ਤੂੰ ਚਾਰ ਨਹੀਂ ਕੀਤੇ।
ਬਈ ਪੰਜਾਬ ਦਾ ਪੰਜਾਬ ਦਾ ਪਰਿਆਵਰਨ ਖਰਾਬ ਕਰ ਰਿਹਾ ਹੈ।
ਕਿਉਂ ਪੰਜਾਬ ਦੇ ਨਹੀਂ ਹੈ?
ਪੰਜਾਬ ਬਿਲਕੁਲ ਨਹੀਂ ਹੈ,
ਕਿੱਥੇ ਚੱਲ ਜਾਣ ਪੰਜਾਬ ਚੋਂ ਬਾਹਰ? ਤੂੰ ਪੰਜਾਬ ਦੀ ਆ?
ਬਿਲਕੁਲ ਨਹੀਂ ਹੈ।
ਤੂੰ ਤਾਂ ਦਿੱਲੀੋਂ ਉੱਠ ਕੇ ਸਾਡੇ ਨਾਲ ਗੱਲ ਕਰਨ, ਤੇਰਾ ਕੀ ਹੱਕ ਬਣਦਾ ਸਾਡਾ ਸਾਡੇ ਨਾਲ ਇੱਥੇ ਸਾਡੇ ਪੰਜਾਬ 'ਚ ਆ ਕੇ ਇੱਥੇ ਬਣਾਉਣ ਦਾ?
ਨਹੀਂ ਨਹੀਂ, ਬਿਲਕੁਲ ਬਿਲਕੁਲ ਪੰਜਾਬ ਦੇ ਨਹੀਂ ਹੈ। ਮੇਰੀ ਮੇਰੀ ਗੱਲ ਸੁਣੋ, ਮਜੀਠੇ ਲਾਗੇ ਮੇਰਾ ਪਿੰਡ ਹੈ, ਮੇਰੇ ਪਿੰਡ ਜਾ ਕੇ ਪੁੱਛ, ਉੱਥੇ ਜਾ ਕੇ ਇੰਨੀ ਗੱਲ ਕਹਿ ਦਿਓ ਕਿ ਬਈ ਅਸੀਂ ਅਸੀਂ ਤੁਹਾਡੇ ਬੰਦੇ ਨੂੰ।
ਮੈਂ ਸਾਢੇ ਪੰਜ ਤੂੰ ਤਾਂ ਕਹਿੰਦਾ ਮੈਂ ਸਾਢੇ ਪੰਜ ਸੌ ਕਿਲੋਮੀਟਰ ਤੋਂ ਦੂਰ ਆਉਣਾ, ਸਾਢੇ ਪੰਜ ਸੌ ਕਿਲੋਮੀਟਰ ਕਿਹੜਾ ਪੰਜਾਬ 'ਚ ਹੁੰਦਾ?
ਨਹੀਂ ਨਹੀਂ, ਮੈਂ ਦਿੱਲੀੋਂ ਤੋਂ ਆਊਂਗਾ ਨਾ ਤੁਹਾਡੇ ਕੋਲ।
ਹੈਂ?
ਮੈਂ ਦਿੱਲੀ ਤੋਂ ਆਊਂਗਾ ਨਾ। ਅਰੇ ਯਾਰ, ਮੇਰੀ ਗੱਲ ਸੁਣੋ, ਦੇਖੋ ਇੰਨੀ ਦੁਨੀਆ ਲਾਈਵ ਸੁਣ ਰਹੀ ਹੈ, ਸਭ ਕੁਝ ਦੇਖ ਰਹੀ ਹੈ, ਉਹਨਾਂ ਨੂੰ ਇੰਨੀ ਅਕਲ ਤੇ ਹੈ ਕਿ ਮੈਂ ਇਹ ਬੰਦਾ ਇਹ ਬੰਦਾ ਜਿਹੜਾ ਫੋਨ ਕਰ ਰਿਹਾ ਆਪਣੀ ਪਛਾਣ ਪਛਾਣ ਤੱਕ ਨਹੀਂ ਦੱਸ ਰਿਹਾ। ਆਪਣੀ ਪਛਾਣ ਤੇ ਦੱਸੋ।
ਤੇ ਪਹਿਚਾਣ ਕਦ ਦੱਸੀਏ? ਤੂੰ ਉੱਥੇ ਸਾਨੂੰ ਭੰਡੇਂਗਾ, ਸਾਨੂੰ ਇੱਥੋਂ
ਅਰੇ ਭਾਈ, ਤੁਸੀਂ ਇੰਨਾ ਐਸਾ ਕਿਹੜਾ ਕੰਮ ਕੀਤਾ ਕਿ ਤੁਸੀਂ ਆਪਣੀ ਪਛਾਣ ਛੁਪਾ ਰਹੇ ਹੋ? ਇੰਨਾ ਐਸਾ ਕਿਹੜਾ ਗਲਤ ਕੰਮ ਤੁਸੀਂ ਪੰਜਾਬ 'ਚ ਕਰਦੇ ਹੋ ਜਿਹੜਾ ਤੁਸੀਂ ਆਪਣੀ ਪਛਾਣ ਛੁਪਾ ਰਹੇ ਹੋ ਮੇਰੇ ਤੋਂ?
ਤੂੰ ਆਪਦੀ ਲੋਕੇਸ਼ਨ ਘੱਲ ਦੇ, ਅਸੀਂ ਆ ਜਾਂਦੇ ਫਿਰ ਵੀਡੀਓ ਲਾਈਵ ਤੇ YouTube ਤੇ ਭਾਵੇਂ ਇੰਸਟਾ ਭਾਵੇਂ ਇੰਸਟਾ ਤੇ ਅਸੀਂ ਆਧਾਰ ਕਾਰਡ ਪਾ ਸਾਨੂੰ ਆਪਦਾ।
ਪਛਾਣ ਤੇ ਦੱਸੋ। ਬਈ ਲਾਈਵ ਚੱਲ ਰਿਹਾ ਮਾਮਲਾ।
ਤੇ ਕੋਈ ਨੀ ਲਾਈਵ ਕਰਦਾ, ਤੁਸੀਂ ਕਿਹੜਾ ਕੁਝ ਗਲਤ ਬੋਲਣ ਦੇ? ਅਸੀਂ ਤੇ ਪਲੇਅਰਾਂ ਦੀ ਗੱਲ ਕਰਨ ਦੇ, ਤੂੰ ਗਲਤ ਬੋਲਦਾ ਅਕੈਡਮੀ ਵਿੱਚ
ਹਾਂ ਤੇ ਨਾ ਉਹ ਤੇ ਉਹ ਤੇ ਅਰੇ ਉਹ ਤੇ ਉਹ ਤੇ ਸਭ ਠੀਕ ਹੈ, ਪਰ ਆਪਣਾ ਨਾਂ ਤੇ ਦੱਸੋ।
ਹੈਂ।
ਆਪਣਾ ਨਾਂ ਤੇ ਦੱਸੋ, ਆਪਣੀ ਪਛਾਣ ਤੇ ਦੱਸੋ, ਆਪਣਾ ਪਿੰਡ ਦੱਸੋ, ਤੁਸੀਂ ਹੋ ਕੌਣ?
ਐਡਾ ਪੰਜਾਬ ਆ, ਕੋਈ ਗੱਲ ਨੀ, ਜੇ ਪਛਾਣ ਪੁੱਛ ਕੀ ਕਰਨਾ
ਵਾਹ ਜੀ ਵਾਹ ਵਾਹ ਵਾਹ, ਕੋਈ ਦਲੇਰੀ ਵਾਲੀ ਗੱਲ ਥੋੜ੍ਹਾ ਨਾ ਬਈ ਯਾਰ। ਫਿਰ ਪੰਜਾਬ ਦਾ ਪਾਣੀ ਨਹੀਂ ਪੀਤਾ, ਫਿਰ ਪੰਜਾਬ ਦਾ ਪਾਣੀ ਨਹੀਂ ਪੀਤਾ ਤੁਸੀਂ, ਪੰਜਾਬ ਦਾ ਪਾਣੀ ਨਹੀਂ ਪੀਤਾ ਤੁਸੀਂ।
ਤੂੰ ਦੱਸ ਆਪਦੀ ਪਛਾਣ, ਪਛਾਣ ਕੀ ਹੈ ਤੇਰੀ? ਪਛਾਣ ਦੱਸ ਆਪਦੀ ਪਛਾਣ।
ਤੁਸੀਂ ਤੁਸੀਂ ਮੇਰਾ ਨਾਮ Baltej Singh Hanjra.
ਅੱਛਾ, ਤੇ ਅਸੀਂ ਕਿੱਦਾਂ ਮੰਨ ਲਈਏ ਤੇਰਾ ਨਾਂ ਬਲਦੇਵ ਸਿੰਘ?
ਹਾਂ, ਆ ਮੇਰੀ ਪਛਾਣ ਹੈ। ਹੈਂ?
ਅਸੀਂ ਕਿੱਦਾਂ ਮੰਨ ਲਈਏ, ਅਸੀਂ ਕਿੱਦਾਂ ਮੰਨ ਲਈਏ ਤੂੰ ਝੂਠ ਝੂਠੀ ਪਹਿਚਾਣ ਦੱਸੀ ਜਾਏਂਗਾ ਤੇ ਮੇਰਾ ਨਾਂ ਸਰਜੀਤ ਸਿੰਘ ਆ।
ਅਰੇ ਜਿਹਨੂੰ ਜਿੰਨੇ ਨੰਬਰ ਦਿੱਤਾ ਉਹਦੇ ਕੋਲ ਤਾਂ ਆਧਾਰ ਕਾਰਡ ਵੀ ਹੈਗਾ ਮੇਰਾ।
ਹਾਂ, ਤੇ ਮੇਰਾ ਵੀ ਆਧਾਰ ਕਾਰਡ ਹੈਗਾ ਵਾ, ਮੇਰਾ ਨਾਂ ਸਰਜੀਤ ਸਿੰਘ ਆ, ਚੰਡੀਗੜ੍ਹ ਚ ਰਹਿਣ ਵਾਲਾ ਮੈਂ।
ਨਹੀਂ, ਜਿੰਨੇ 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 ਮੇਰਾ ਨੰਬਰ ਦਿੱਤਾ ਨਾ ਤੁਹਾਨੂੰ, ਤੇ ਉਹਦੇ ਕੋਲ ਮੇਰਾ ਆਧਾਰ ਕਾਰਡ ਵੀ ਤਾਂ ਹੈਗਾ।
ਹਾਂ, ਤੇ ਮੇਰਾ ਨਾਂ ਸਰਜੀਤ ਸਿੰਘ ਆ, ਮੈਂ ਚੰਡੀਗੜ੍ਹ ਦਾ ਰਹਿਣ ਵਾਲਾ ਸਤਾਰਾਂ ਸੈਕਟਰ 'ਚ।
ਅੱਛਾ ਅੱਛਾ ਜੀ, ਠੀਕ ਹੈ ਜੀ।
ਹਾਂ, ਹੁਣ ਕੀ ਪਹਿਚਾਣ ਪਾਉਣੀ ਮੇਰੇ ਇੰਸਟਾਗ੍ਰਾਮ ਤੇ?
ਕੀ ਸੁਰਜੀਤ ਸਿੰਘ ਨਾਮ ਤੁਹਾਡਾ? ਉਹ ਉਹਦਾ ਝੂਠ ਬੋਲ ਰਿਹਾ, ਸਭ ਨੂੰ ਪਤਾ ਹੈ। ਉਹ ਤਾਂ ਦੁਨੀਆ ਵੇਖ ਹੀ ਰਹੀ ਹੈ ਕਿ ਅੱਧੇ ਘੰਟੇ ਤੋਂ ਜਿਹੜਾ ਉਹਦਾ ਨਾਂ ਨਹੀਂ ਦੱਸ ਰਿਹਾ, ਜਿਹਨੇ ਸੋਚ ਕੇ ਦੱਸਿਆ ਉਹ ਵੀ ਨਾਂ ਸੱਚ ਨਾ ਦੱਸਿਆ ਹੋਏਗਾ।
ਸੋਚ ਕੇ ਕਦੋਂ ਦੱਸਣਾ?
ਗੱਲ ਨੂੰ ਸਮਝੋ।
ਨਹੀਂ, ਸੋਚ ਕੇ ਕਦੋਂ ਦੱਸਣਾ? ਅਸੀਂ ਕਿਹੜਾ ਵੀ ਤੈਨੂੰ ਧਮਕੀ ਦੇਣ ਦੇ।
ਨਹੀਂ ਨਹੀਂ, ਉਹ ਤੇ ਗੱਲ ਨੂੰ ਸਮਝੋ ਜੀ, ਸਿੱਧੀ ਜਿਹੀ ਗੱਲ ਹੈ। ਮੈਂ ਤੇ ਸਾਰੇ ਦੁ- ਦੁਨੀਆ ਸੁਣ ਰਹੀ ਵੇਖ ਰਹੀ ਹੈ ਕਿ ਅੱਧੇ ਘੰਟੇ ਤੋਂ ਬੰਦਾ ਨਾਂ ਪੁੱਛੀ ਜਾ ਰਿਹਾ, ਪਛਾਣ ਪੁੱਛੀ ਜਾ ਰਿਹਾ, ਤੈਨੂੰ ਪਛਾਣ ਨੂੰ ਨਾਂ ਹੀ ਨਹੀਂ ਦੱਸ ਰਹੇ ਉਹਨੂੰ।
ਤੂੰ ਲੋਕੇਸ਼ਨ ਤੇ ਚੱਲ ਆਪਦੀ। ਨਹੀਂ ਨਹੀਂ, ਤੂੰ YouTube ਤੇ ਚੈਨਲ ਬਣਾਇਆ ਉਹਦਾ, ਤੂੰ ਲੋਕੇਸ਼ਨ ਵੀ ਪਾ ਆਪਦੀ। ਆਹੋ, ਸਵਾਦ ਦੀ ਗੱਲ ਤੇ ਫੇਰ ਆ ਨਾ, ਤੂੰ ਪਲੇਅਰਾਂ ਨੂੰ ਬੋਲਣ ਦਿਆ, ਤੂੰ ਨੰਬਰ ਵੀ ਲਿਖ ਆਪਦਾ ਵੀ ਮੈਂ ਉਹਨਾਂ ਨੂੰ ਗੁੱਜਰਾਂ ਨੂੰ ਉਹਨਾਂ ਨੂੰ ਬੋਲਿਆ, ਦੀਪ ਦੋਤੇ ਵਾਲੇ ਨੂੰ ਬੋਲਿਆ, ਸਾਰਿਆਂ ਨੂੰ ਬੋਲਿਆ। ਤੂੰ YouTube ਤੇ ਲੋਕੇਸ਼ਨ ਪਾ ਆਪਦਾ, ਫੋਨ ਨੰਬਰ ਲਿਖ।
ਨਹੀਂ ਤੇ ਆ ਆ ਆ ਨੰਬਰ ਆ ਨੰਬਰ ਨੰਬਰ ਤੁਹਾਡੇ ਕੋਲ ਹੈਗਾ ਤੇ ਆ ਨੰਬਰ ਹੈਗਾ ਤਾਂ ਹੀ ਤੁਸੀਂ ਫੋਨ ਕੀਤਾ ਮੈਨੂੰ।
ਹਾਂ, ਹੈਗਾ ਨੰਬਰ।
ਹਾਂ ਤੇ ਫਿਰ ਹੋਰ ਕੀ, ਹੋਰ ਕਿਹੜਾ ਨੰਬਰ ਚਾਹੀਦਾ ਦੱਸੋ?
ਤੇ ਉੱਤੇ ਲੋਕੇਸ਼ਨ ਪਾ ਨਾ ਆਪਦੀ, ਵੀ ਦੱਸਣਾ ਮੈਂ ਵੀ ਪਲੇਅਰਾਂ ਨੂੰ ਭੰਡਣ ਦਿਆ, ਮੈਂ ਇੰਨਾ ਕੁਝ ਬੋਲਣ ਦਿਆ ਵਾਂ, ਤੇਰੇ ਤੋਂ ਆਉਣ ਫਿਰ ਤੈਨੂੰ ਪੁੱਛਣਗੇ ਕਿ ਤੈਨੂੰ ਕੀ ਗੱਲ ਆ।
ਅਰੇ ਭੰਡਣ, ਅਰੇ ਕੀ ਗੱਲਾਂ ਕਰ ਕੀ ਕੀ ਗੱਲਾਂ ਕਰਦੇ ਹੋ, ਕੀ ਗੱਲਾਂ ਕਰਦੇ ਹੋ?
ਤੇਰਾ ਵੀ ਹੱਕ ਬਣਦਾ ਦੱਸ, ਤੇਰਾ ਤੇਰਾ ਹੱਕ ਨਹੀਂ, ਤੇਰਾ ਵੀ ਹੱਕ ਬਣਦਾ ਆ,
ਹਾਂਜੀ। ਨਹੀਂ ਨਹੀਂ, ਤੁਸੀਂ ਕੀ ਗੱਲਾਂ ਕਰਦੇ ਹੋ ਪਲੇਅਰਾਂ ਨੂੰ ਪਲੇਅਰਾਂ ਨੂੰ ਭੰਡਣ ਦਾ ਤੁਸੀਂ ਕੀ?
ਤੇਰਾ ਕੀ ਹੱਕ ਬਣਦਾ ਦੱਸ? ਤੂੰ ਦੱਸ ਵੀ ਤੇਰਾ ਕੀ ਹੱਕ ਬਣਦਾ?
ਦੇਖੋ ਜੀ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ ਜੀ।
ਇੰਨੇ ਸਾਲਾਂ ਨਹੀਂ, ਇੰਨੇ ਸਾਲਾਂ ਦੀ ਕਬੱਡੀ ਚੱਲਣ ਦੀ ਆ, ਤੇਰਾ ਕੀ ਹੱਕ ਬਣਦਾ?
ਦੇਖੋ ਜੀ ਦੇਖੋ ਜੀ ਮੈਂ ਸਮਝਦਾ ਵਾਂ, ਦੇਖੋ ਤੁਸੀਂ ਆਪਣੇ ਹੋਸ਼ 'ਚ ਕੋਈ ਤੁਸੀਂ ਕੋਈ ਵੀ ਬੰਦਾ ਆਪਣੇ ਹੋਸ਼ 'ਚ ਤੁਸੀਂ ਗੱਲ ਨਹੀਂ ਕਰਦੇ, ਇਹ ਗੱਲ ਤੇ ਪੂਰਾ ਪੰਜਾਬ ਜਾਣਦਾ, ਮੈਂ ਵੀ ਜਾਣਦਾ। ਇਸ ਕਰਕੇ ਤੁਸੀਂ ਆਪਣੀ ਬੋਲੀ ਜਾ।